Preview, preview.
NEWS BULLETIN PUNJAB ਵਿੱਚ ਆਪ ਜੀ ਦਾ ਸਵਾਗਤ ਹੈ। ਕਾਦੀਆਂ ਪੁਲਿਸ ਨੇ ਨਸ਼ਾ ਤਸਕਰੀ ਦੇ ਮਾਮਲੇ 'ਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ, ਜਦਕਿ ਚਾਈਨਾ ਡੋਰ ਵੇਚਣ ਦੇ ਮਾਮਲੇ 'ਚ ਵੀ ਕਾਦੀਆਂ ਪੁਲਿਸ ਨੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧ ਵਿੱਚ ਡੀ ਐਸ ਪੀ ਬਟਾਲਾ ਸ਼੍ਰੀ ਰਾਜੇਸ਼ ਕੱਕੜ ਅਤੇ ਥਾਣਾ ਕਾਦੀਆਂ ਦੇ ਐਸ ਐਚ ਓ ਸ਼੍ਰੀ ਪਰਮਿੰਦਰ ਸਿੰਘ ਸਿੱਧੂ ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਕਿ ਪੁਲਿਸ ਜ਼ਿਲ੍ਹਾ ਬਟਾਲਾ ਦੇ ਐਸ ਐਸ ਪੀ ਦੀ ਹਦਾਇਤਾਂ ਤੇ ਨਸ਼ਾ ਤਸਕਰਾਂ ਤੇ ਚਾਈਨਾ ਡੋਰ ਵੇਚਣ ਵਾਲਿਆਂ ਦੇ ਵਿਰੁੱਧ ਸ਼ੁਰੂ ਕੀਤੀ ਗਈ ਮੁਹਿੰਮ ਤਹਿਤ ਕਾਦੀਆਂ ਪੁਲਿਸ ਨੇ ਨੀਰਜ ਉਰਫ ਗੌਰੀ ਉਰਫ ਤਤਪਰ ਪੁੱਤਰ ਵਿਕਟਰ ਗੌਰੀ ਉਰਫ ਬਿੱਟੂ ਵਾਸੀ ਬਾਲਮੀਕ ਮੁਹੱਲਾ ਕਾਦੀਆਂ ਨੂੰ ਦਸ ਗ੍ਰਾਮ ਹੈਰੋਇਨ ਅਤੇ ਡਿਜੀਟਲ ਕੰਡੇ ਨਾਲ ਗ੍ਰਿਫਤਾਰ ਕੀਤਾ ਹੈ।
ਕਾਦੀਆਂ ਥਾਣੇ ਵਿੱਚ ਇੱਕ ਇੱਕ ਦੋਸ਼ੀ ਹੈ ਸੋਹਨ ਸੋਨੂ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਥਾਣਾ ਕਾਦੀਆਂ ਦੀ ਪੁਲਿਸ ਵੱਲੋਂ, ਜਦੋਂ ਜਿਹਦੇ ਕੋਲੋਂ ਕਿ ਬਹੁਤ ਸੋਲਾਂ ਡੱਬੇ ਚਾਈਨਾ ਡੋਰ ਦੇ ਬਰਾਮਦ ਹੋਏ ਆ। ਇੱਕ ਡੱਬੇ ਵਿੱਚ ਅੜਤਾਲੀ ਗੱਟੂ ਨੇ, ਟੋਟਲ ਇਹ ਸੱਤ ਸੌ ਅਠਾਹਠ ਗੱਟੂ ਬਣਦੇ ਨੇ। ਕਿਉਂਕਿ ਚਾਈਨਾ ਡੋਰ ਦਾ ਇੱਕ ਬੜਾ ਜੋ ਪ੍ਰਚਲਿਤ ਹੈਗਾ ਕਿ ਇਹ ਜਿਹਦਾ ਇਹਦੀ ਯੂਜ਼ ਦੇ ਨਾਲ ਜਿਹੜਾ ਲੋਕਾਂ ਦੀ ਜਾਨ ਨੂੰ ਖਤਰਾ ਹੁੰਦਾ ਹੈ, ਉਹਦੇ ਲੋਕਾਂ ਦੇ ਨੱਕ ਮੂੰਹ ਕੱਟੇ ਜਾਂਦੇ ਨੇ ਯੂਜ਼ ਨਾਲ, ਜਾਨ ਖਤਰਾ ਹੁੰਦਾ। ਜਿਹੜੇ ਪੰਛੀ ਹੁੰਦੇ ਉਹਨਾਂ ਦੇ ਪਰ ਵਗੈਰਾ ਕੱਟੇ ਜਾਂਦੇ ਨੇ, ਉਹਨਾਂ ਨੂੰ ਉਹਨਾਂ ਦੀ ਜਾਨ ਨੂੰ ਖਤਰਾ ਹੁੰਦਾ। ਉਸ ਤਹਿਤ ਇੱਕ ਦਾ ਇਹਦੀ ਬੜੀ ਇਹਦੀ ਸਮਾਜ ਦੇ ਵਿੱਚ ਵੀ ਆਲੋਚਨਾ ਹੋ ਰਹੀ ਹੈ ਤੇ ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਸ਼੍ਰੀ ਐਮ ਜੀ ਦੀ ਡਾਇਰੈਕਸ਼ਨ ਤੇ ਇਹਦੇ ਖਿਲਾਫ ਬੜੀ ਜੰਗੀ ਪੱਧਰ ਤੇ ਮੁਹਿੰਮ ਛੇੜੀ ਹੋਈ ਹੈ। ਉਸੇ ਮੁਹਿੰਮ ਦੇ ਤਹਿਤ ਚਲਦਿਆਂ ਕੱਲ੍ਹ ਥਾਣਾ ਕਾਦੀਆਂ ਵੱਲੋਂ ਸਪੈਸ਼ਲ ਬ੍ਰਾਂਚ ਦੀ ਮਦਦ ਦੇ ਨਾਲ ਥਾਣਾ ਕਾਦੀਆਂ ਵਿਖੇ ਜਿਹੜੇ ਇੱਕ ਮਿਸਟਰ ਸੋਨੂ ਹੈ ਏਲੀਅਸ ਸੋਹਨ, ਜਿਹਦੇ ਕੋਲੋਂ ਸੋਲਾਂ ਪੇਟੀਆਂ ਬਰਾਮਦ ਕੀਤੀਆਂ ਗੱਟੂਆਂ ਦੀਆਂ। ਇੱਕ ਪੇਟੀ ਦੇ ਵਿੱਚ ਅੜਤਾਲੀ ਗੱਟੂ ਨੇ, ਟੋਟਲ ਇਹ ਸੱਤ ਸੌ ਅਠਾਹਠ ਗੱਟੂ ਬਣਦੇ ਨੇ। ਇਹ ਕੋਲੋਂ ਬਰਾਮਦ ਕਰਕੇ ਇਹਨਾਂ ਨੇ ਕਾਨੂੰਨ ਅਨੁਸਾਰ ਕਾਰਵਾਈ ਕਰਦਿਆਂ ਹੋਇਆਂ ਉਹਦੇ ਖਿਲਾਫ ਪਰਚਾ ਨੰਬਰ ਤਿੰਨ ਤਿੰਨ ਇੱਕ ਪੱਚੀ ਰਜਿਸਟਰ ਕੀਤਾ ਅੰਡਰ ਸੈਕਸ਼ਨ ਬੀ ਐਨ ਐਸ ਤੇਈ ਇੱਕ ਸੌ ਪੱਚੀ, ਨਾਲ ਇਹਨਾਂ ਨੇ ਪੰਦਰਾਂ ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਤੇ ਇੱਕੀ ਇਕਵੰਜਾ ਵਾਈਲਡ ਲਾਈਫ ਪ੍ਰੋਟੈਕਸ਼ਨ ਐਕਟ ਲਗਾਇਆ ਇਹਨਾਂ ਤੇ। ਇਹਦੇ ਖਿਲਾਫ ਕਾਰਵਾਈ ਕਰਦਿਆਂ ਹੋਇਆਂ ਪਰਚਾ ਦਰਜ ਕਰਕੇ ਤਫਤੀਸ਼ ਨੂੰ ਆਰੰਭਿਆ। ਇਸ ਤੋਂ ਅਗਾਂਹ ਫਰਦਰ ਹੁਣ ਹੋਰ ਪੁੱਛਗਿੱਛ ਜਾਰੀ ਹੈ ਕਿ ਇਹ ਇਸ ਤੋਂ ਫਰਦਰ ਕਿੱਥੋਂ ਲੈ ਕੇ ਆਉਂਦਾ ਹੈ। ਉਹ ਜਿਸ ਤਰ੍ਹਾਂ ਜਿਸ ਤਰ੍ਹਾਂ ਦੱਸ ਪਾਉਂਗੇ ਤੁਹਾਡੇ ਨੋਟਿਸ।
ਇਹਦੇ ਵਿੱਚ ਜਿਹੜੇ ਯੂਜ਼ ਕਰਦੇ ਨੇ, ਉਹਨਾਂ ਨੂੰ ਮੇਰੀ ਅਪੀਲ ਹੈ ਕਿ ਇਹੋ ਇਹ ਚਾਈਨਾ ਡੋਰ ਨੂੰ ਬਿਲਕੁਲ ਯੂਜ਼ ਨਾ ਕਰਨ, ਉਹਨੂੰ ਇਹਨੂੰ ਨਕਾਰਨ। ਜਿਹੜੀ ਜਨਰਲ ਜਿਹੜੀ ਆਮ ਜਿਹੜੀ ਜੇ ਉਹਨਾਂ ਨੇ ਆਪਣਾ ਪਤੰਗ ਉਡਾਉਣੀ ਹੈ, ਉਹ ਜਨਰਲ ਯੂਜ਼ ਕਰਨ ਤੇ ਕਿਸੇ ਦੀ ਜਾਨ ਦੇ ਨਾਲ ਖਿਲਵਾੜ ਨਾ ਕਰਨ। ਤੇ ਜਿਹੜੇ ਵੇਚਦੇ ਨੇ, ਉਹਨਾਂ ਨੂੰ ਚੇਤਾਵਨੀ ਹੈ ਬਟਾਲਾ ਪੁਲਿਸ ਵੱਲੋਂ ਕਿ ਇਹਨਾਂ ਨੂੰ ਵੇਚਣ ਤੋਂ ਬਾਜ਼ ਆਉਣ, ਉਹ ਥੋੜ੍ਹੇ ਜਿਹੇ ਆਪਣੇ ਫਾਇਦੇ ਦੀ ਖਾਤਰ ਲੋਕਾਂ ਦੀ ਜਾਨ ਨਾਲ ਨਾ ਖੇਡਣ।
ਅਮ, ਤਿੰਨ ਮੁਕੱਦਮਿਆਂ ਦੇ ਅਸੀਂ ਦੋਸ਼ੀ ਅਰੈਸਟ ਕੀਤੇ ਆ। ਇੱਕ ਤੇ ਮੁਕੱਦਮਾ ਨੰਬਰ ਦੋ ਤਿੰਨ ਇੱਕ ਚੌਵੀ ਇੱਕੀ ਇਕਾਹਠ ਪਚਾਸੀ ਐਨ ਡੀ ਪੀ ਐਸ ਐਕਟ 'ਚ ਨੀਰ ਸੀ ਅਲਿਸ ਗੋਰੀ ਇਲਿਸ ਤਤਪਤ ਸਨ of Victor Gauri Alias Bittu, ਇਹ ਬਾਲਮੀਕ ਮਹੱਲਾ ਕਾਦੀਆਂ ਦਾ। ਇਹਨੂੰ ਅਰੈਸਟ ਕਰਕੇ ਇਹਦੇ ਤੋਂ ਦਸ ਗ੍ਰਾਮ ਹੈਰੋਇਨ ਤੇ ਇੱਕ ਕੰਪਿਊਟਰ ਕੰਡਾ ਜਿਹੜਾ ਉਹ ਬਰਾਮਦ ਕੀਤਾ। ਤਾਂ ਇਸੇ ਤਰ੍ਹਾਂ ਹੀ ਇੱਕ ਮੁਕੱਦਮਾ ਨੰਬਰ ਸਾਡੇ ਕੋਲ ਸੀਗਾ ਸੱਤਰ, ਇਹ ਵੀ ਐਨ ਡੀ ਪੀ ਐਸ ਐਕਟ ਦਾ ਹੀ ਹੈ। ਇਹ 'ਚ ਦੋਸ਼ੀ ਰਣਜੋਤ ਸਿੰਘ ਉਰਫ ਜੋਧਾ ਪੁੱਤਰ ਪਰਮਜੀਤ ਸਿੰਘ ਵਾਸੀ ਡੱਲਾ, ਇਹਨੂੰ ਜਿਹੜਾ ਇੱਥੇ ਅਰੈਸਟ ਕੀਤਾ ਹੈ, ਉਨੱਤੀ ਚ ਨਾਮਜ਼ਦ ਸੀਗਾ। ਤੇ ਇਸੇ ਤਰ੍ਹਾਂ ਇੱਕ ਮੁਕੱਦਮਾ ਨੰਬਰ ਤਿੰਨ ਤਿੰਨ ਇੱਕ ਚੌਵੀ ਅੰਡਰ ਸੈਕਸ਼ਨ ਦੋ ਸੌ ਤੇਈ ਇੱਕ ਸੌ ਪੱਚੀ B N S ਪੰਦਰਾਂ ਇਨਵਾਇਰਨਮੈਂਟ ਪ੍ਰੋਟੈਕਸ਼ਨ ਐਕਟ ਉੱਨੀ ਸੌ ਛਿਆਸੀ ਤੇ ਇਕਵੰਜਾ wild life act life protection act ਉੱਨੀ ਸੌ ਬਹੱਤਰ ਆ। ਇਹਦੇ ਵਿੱਚ ਸੋਹਣ ਸਿੰਘ ਅਲਿਸ ਸੋਨੂ ਸਨ of ਸੇਵਾ ਸਿੰਘ ਵਾਸੀ ਹਿੰਦੂ ਮਹੱਲਾ ਕਾਦੀਆਂ, ਇਹਨੂੰ ਅਹ, ਜਿਹੜਾ ਇੱਕ ਸਪੈਸ਼ਲ ਬ੍ਰਾਂਚ ਦੇ ਨਾਲ ਜੁਆਇੰਟ ਆਪਰੇਸ਼ਨ ਜਿਹੜਾ ਉਹ ਕਰਕੇ ਇਹਨੂੰ ਅਰੈਸਟ ਕੀਤਾ ਹੈ। ਇਹਦੇ ਚੋਂ ਸੱਤ ਸੌ ਅਠਾਹਠ ਜਿਹੜੀ ਹੈ ਚਾਈਨਾ ਡੋਰ, ਜਿਹਨੂੰ ਗੱਟੂ ਬੋਲਦੇ ਆ, ਉਹ ਬਰਾਮਦ ਕੀਤੀ ਆ। ਤਾਂ ਇਹਨਾਂ ਨੂੰ ਜਲਦੀ ਜਿਹੜਾ ਅਦਾਲਤ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਹੋਰ ਵੀ ਜਿਹੜੇ ਅੱਗੇ ਬੰਦੇ ਆ ਨੋਮੀਨੇਟ ਆ, ਬੈਕਵਰਡ ਫਾਰਵਰਡ ਲਿੰਕ ਕਰਕੇ ਅ, ਇਹਨਾਂ ਨੂੰ ਜਿਹੜੇ ਹੋਰ ਵੀ ਦੋਸ਼ੀ ਅਰੈਸਟ ਕਰਕੇ ਉਹਨਾਂ ਤੋਂ ਵੀ ਰਿਕਵਰੀ ਕੀਤੀ ਜਾਊਗੀ। ਤਾਂ ਇਹ ਜਿਹੜੇ ਆ, ਇਹ ਮੈਂ ਤਾਂ ਸ਼ਹਿਰ ਵਾਸੀਆਂ ਨੂੰ ਇਹ ਬੇਨਤੀ ਵੀ ਆ ਕਿ ਵੇਖੋ, ਇਹ ਜਿਹੜੀ ਆ ਡੋਰ ਆ, ਚਾਈਨਾ ਡੋਰ ਆ, ਇਹਦੇ 'ਚ ਅਸੀਂ ਪਹਿਲਾਂ ਵੀ ਮੇਰੇ ਕਾਦੀਆਂ ਥਾਣੇ 'ਚ ਦੋ ਮੁਕੱਦਮੇ ਪਹਿਲਾਂ ਵੀ ਹੋਣੀ ਦਰਜ ਕੀਤੇ ਆ ਅਸੀਂ ਅ, ਡੋਰ ਤੇ ਮੇਰੇ ਵੱਲੋਂ ਹੀ ਦਰਜ ਕੀਤੇ ਗਏ ਆ ਦੋ ਮੁਕੱਦਮੇ ਇੱਥੇ ਕਾਦੀਆਂ ਪੁਲਿਸ ਸਟੇਸ਼ਨ ਕਾਦੀਆਂ ਥਾਣੇ ਵੱਲੋਂ ਪਹਿਲਾਂ ਵੀ ਇਹ ਤੋਂ ਦੋ ਮੁਕੱਦਮੇ। ਇਹਨਾਂ ਨੂੰ ਮੇਰੀ ਬੇਨਤੀ ਹੈ ਵੀ ਵੇਖੋ, ਇਹ ਪ- ਪੰਛੀ ਆ, ਇਹ ਇਹਨਾਂ ਦੇ ਪਰ ਕੱਟੇ ਜਾਂਦੇ ਆ, ਇਹਨਾਂ ਦੀ ਲੈਗਸ ਕੱਟੀਆਂ ਜਾਂਦੀਆਂ ਆ, ਹਨਾ। ਮਨੁੱਖਾਂ ਤੋਂ ਵੀ ਇਹ ਮਨੁੱਖਾਂ ਵਾਸਤੇ ਵੀ ਘਾਤਕ ਆ, ਉਹਨਾਂ ਦੇ ਵੀ ਫਿਰ ਜਾਂਦੀ ਆ, ਉਹਨਾਂ ਦਾ ਵੀ ਨੁਕਸਾਨ ਕਰਦੀ ਆ। ਤਾਂ ਇਹ ਡੋਰ ਨੂੰ ਨਾ ਯੂਜ਼ ਕਰਨ, ਨਾ ਵਰਤਣ। ਇਹ ਹਰ ਇੱਕ ਅਮ, ਦੇ ਕੋਠੇ ਤੱਕ ਪਹੁੰਚਿਆ ਜਾਊਗਾ। ਜਿੱਥੇ ਵੀ ਕਿਤੇ ਡੋਰ ਨਾਲ ਕੋਈ ਪਤੰਗ ਉਡਾਉਂਦਾ ਆ ਜਾਂ ਇਹਦੀ ਯੂਜ਼ ਕਰਦਾ ਹੈ, ਉਹਦੇ ਖਿਲਾਫ ਮੁਕੱਦਮਾ ਰਜਿਸਟਰ ਕੀਤਾ ਜਾਊਗਾ। ਮੇਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਸਮਝਾਉਣ, ਇਹ ਡੋਰ ਨੂੰ ਯੂਜ਼ ਨਾ ਕਰਨ, ਕਿਉਂਕਿ ਇਹ ਮਨੁੱਖੀ ਜਾਨ ਵੀ ਲੈ ਸਕਦੀ ਆ। ਪੰਛੀਆਂ ਦੇ ਤਾਂ ਲੈ ਲਈ ਲੈਂਦੀ, ਮਨੁੱਖ ਵਾਸਤੇ ਵੀ ਘਾਤਕ।